ਮੇਰੇ ਕੋਲ ਇੱਕ ਪੂਰੀ ਲਿਸਟ ਪਈ ਹੈ 9-9 ਵੋਟਾਂ ਵਾਲੇ ਮਲੌਦ ਉਹਦੇ ਚ ਮਲੌਦ ਸੈਕਸ਼ਨ ਚ ਦੁਹਾਈ ਹੈ ਧੂਰਾ ਸਾਡੇ ਧੂਰੀ ਮੇਰਾ ਹਲਕਾ ਹੈ 9 ਵੋਟਾਂ ਤੇ ਕਾਂਗਰਸ ਜਿੱਤੀ ਹੈ ਜੀ ਧੂਰੀ ਤੋਂ ਧੂਰੀ ਜੋਨ ਹੈ ਉਹਦਾ ਧੂਰਾ ਇੱਕ ਬਲੋਕ ਸੰਤੇ 9 ਤੇ 10-10 ਤੇ 13-13 ਤੇ 24 ਤੇ 29 ਤੇ 20 ਤੇ 92 ਤੇ ਇਸ ਤਰ੍ਹਾਂ ਮੇਰੇ ਕੋਲ ਇਹ ਸਾਰੀ ਲਿਸਟ ਪਈ ਹੈ ਜੀ ਜਿੱਥੇ ਮੈਂ ਦੱਸਦਾ ਚੁਨੀਰ 30 ਵੋਟਾਂ ਤੇ ਇੰਡੀਅਨ ਨੈਸ਼ਨਲ ਕਾਂਗਰਸ ਜਿੱਤੀ ਹੈ ਜੀ ਚੁਨੀਰ ਤੋਂ ਬਾਜੇਵਾਲਾ ਬਲਕ ਸੰਤੀ ਹੈ ਭਰਤਗੜ 40 ਵੋਟਾਂ ਤੇ ਭਰਤਗੜ ਰੋਪੜ ਦੇ ਵਿੱਚ ਪੈਂਦਾ ਜੀ ਅਨੰਦਪੁਰ ਸਾਹਿਬ ਸੋ ਇਹ ਸਾਡੇ ਕੋਲੇ ਲਿਸਟਾਂ ਸੋ ਇਹ ਕਾਂਗਰਸ ਵੱਲੋਂ ਇਹ ਕਹਿਣਾ ਕੁਝ ਇਹ ਤਾਂ ਜੀ ਬਹੁਛਪਾ ਲੇ ਬੈਲਟ ਪੇਪਰ ਬਾਦ ਛਪਾ ਲੇ ਇਹ ਪਹਿਲੇ ਹੀ ਪਾ ਦੇਣਗੇ ਅਗਲੇ ਦਿਨ ਕਹਿੰਦੇ ਇਹ ਹੁਣ ਉਹਦੇ ਉੱਤੇ ਸਿਆਹੀ ਡੋਲ ਦੇਣਗੇ ਇਹ ਹੁਣ ਸਾਡੇ ਏਜੰਟਾਂ ਨੂੰ ਬਾਹਰ ਕੱਢ ਦੇਣਗੇ ਇਹ ਮਤਲਬ ਚਰਨਜੀਤ ਸਿੰਘ ਚੰਨੀ ਨੇ ਸਭ ਤੋਂ ਵੱਧ ਇਲਜ਼ਾਮ ਲਾਇਆ ਚਰਨਜੀਤ ਸਿੰਘ ਚੰਨੀ ਦੇ ਹਲਕੇ ਦੇ ਵਿੱਚ ਉਹਨੂੰ ਪੁੱਛ ਲਓ ਕਿੰਨੀਆਂ ਜਿੱਤੇ ਨੇ ਉਹ ਜੇ ਜੇ ਆ ਗੱਲ ਹੁੰਦੀ ਉਹਨਾਂ ਦੀ ਵੀ ਸਾਈਡ ਅਸਲ 'ਚ ਨਾ ਸੌਣ ਦੇ ਅੰਨੇ ਨੂੰ ਸਾਰਾ ਕੁਝ ਹਰਾ ਹਰਾ ਹੀ ਨਜ਼ਰ ਆਉਂਦਾ ਇਹ ਇਹ ਕਰਦੇ ਰਹੇ ਸਾਰਾ ਕੁਝ ਇਦਾਂ ਇਦੋਂ ਪਹਿਲਾਂ ਵਾਲੀਆਂ ਇਲੈਕਸ਼ਨਾਂ 'ਚ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ ਬਸ ਨਾਉਂ ਸੀ ਕਰ ਦਿੰਦੇ ਸੀ ਬਾਹਰੋਂ ਵੀ 20 ਦੀਆਂ 20 ਜਿੱਤ ਗਏ ਜੀ ਚਲੋ ਘਰੇ ਜਾਓ ਸਾਰੇ ਜਣੇ ਇਸ ਵਾਰ ਪਹਿਲੀ ਵਾਰ ਵੀਡੀਓਗ੍ਰਾਫੀ ਹੋਈ ਹੈ ਸਾਰੇ ਚੈਨਲਾਂ 'ਤੇ ਲਾਈਵ ਚੱਲਿਆ ਹੈ ਹਜੇ ਵੀ ਦੱਸ ਰਿਹਾ ਸੋ 1800 ਤੋਂ ਵੱਧ ਬਲੌਕ ਸੰਤੀਆਂ ਜਿੱਤੀਆਂ ਨੇ 250 ਤੋਂ ਵੱਧ ਸਾਡੀਆਂ ਲਗਭਗ ਜ਼ਿਲ੍ਹਾ ਪ੍ਰੀਸ਼ਦ ਨੇ ਜਿਸ ਤਰ੍ਹਾਂ ਕਿਹਾ ਕਿ 319 ਇਹੋ ਜੀਆਂ ਸੀਟਾਂ ਨੇ ਮਿਲਾ ਕੇ ਜਿਹੜੇ 100 ਤੋਂ ਘੱਟ ਆਮਾਦੀ ਪਾਰਟੀ ਹਾਰੀ ਹੈ ਕੋਈ ਗੱਲ ਨਹੀਂ ਹਰ ਇੱਕ ਨੂੰ ਹੱਕ ਹੈ ਜੇ 5 ਵੋਟਾਂ ਜਿੱਤਿਆ 4 ਤੇ ਜਿੱਤਿਆ 10 ਤੇ ਜਿੱਤਿਆ ਕੋਈ ਗੱਲ ਨਹੀਂ ਉਹਨਾਂ ਨੂੰ ਵਧਾਈਆਂ ਸਾਰਿਆਂ ਨੂੰ ਬਹੁਤ ਬਹੁਤ ਸਾਰੀਆਂ ਵਧਾਈਆਂ ਜਿਹੜੇ-ਜਿਹੜੇ ਵੀ ਜਿੱਤੇ ਨੇ ਸਾਰਿਆਂ ਨੂੰ ਬਹੁਤ ਵਧਾਈਆਂ ਉਹ ਕੋਈ ਆਪਣੀ ਪਾਰਟੀ ਲਈ ਨਹੀਂ ਉਹ ਲੋਕਾਂ ਨੇ ਜਿਤਾਏ ਨੇ ਤਾਂ ਲੋਕਾਂ ਲਈ ਕੰਮ ਕਰਨਾ ਉਹਨਾਂ ਦਾ ਫਰਜ਼ ਬਣਦਾ ਮੈਨੂੰ ਉਮੀਦ ਹੈ ਕਿ ਸਾਰੇ ਨੁਮਾਇੰਦੇ ਜਿਹੜੇ ਨੇ ਲੋਕਾਂ ਨੇ ਚੰਗੇ ਚੁਣੇ ਹੋਣਗੇ ਲੋਕਾਂ ਦਾ ਫਤਵਾ ਸਿਰ ਮੱਥੇ ਪੰਜਾਬ ਦੇ ਲੋਕਾਂ ਦਾ ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ 68% ਬਲਾਕ ਸਮਤੀ ਤੇ 72% ਜ਼ਿਲ੍ਹਾ ਪ੍ਰੀਸ਼ਦ ਮਿਲਾ ਕੇ ਟੋਟਲ 70% ਸਾਡੀਆਂ ਜਿਹੜੀਆਂ ਪੇਂਡੂ ਏਰੀਆ ਦੇ ਵਿੱਚੋਂ ਸੀਟਾਂ ਬਣਦੀਆਂ ਨੇ ਤੇ ਇਦੇ ਵਿੱਚ ਅਕਾਲੀ ਦਲ ਤੀਜੇ ਨੰਬਰ ਤੇ ਹੈ ਜੇ ਤੁਸੀਂ ਹੁਣ ਇਹ ਸੋਚੋਗੇ ਕਿ ਪਿੰਡਾਂ ਦੇ ਵਿੱਚ ਉਹ ਜੋ ਤੀਜੇ ਨੰਬਰ ਤੇ ਰਹਿਣਗੇ ਕਿਤੋਂ 15 ਜਿੱਤ ਕੇ ਕਿਤੋਂ 10 ਜਿੱਤ ਕੇ ਕਿਤੋਂ 11 ਜਿੱਤ ਕੇ ਇੱਕ ਹਲਕਾ ਤਾਂ ਪੂਰਾ ਕਿਤੋਂ ਵੀ ਨਹੀਂ ਜਿੱਤੇ ਠੀਕ ਹੈ ਨਾ ਤੇ ਜੇ ਉਹ 15 15 11 11 ਦੇ ਪੈਚਸ ਦੇ ਵਿੱਚ ਜਿੱਤ ਕੇ ਇਹ ਕਹਿੰਦੇ ਨੇ ਕਿ ਡਾਇਨਾਸੌਰ ਆ ਗਏ ਤਾਂ ਫਿਰ ਇਹ ਉਹਨਾਂ ਦੀ ਗਲਤਫਹਿਮੀ ਹੈ ਮੈਂ ਕਹਿੰਦਾ ਡਾਇਨਾਸੌਰਾਂ ਦੇ ਨਾਲ ਹੀ ਰਹਿਣ ਉਹ ਠੀਕ ਹੈ ਨਾ ਸੋ ਇਹ ਉਹਨਾਂ ਦੀ ਗਲਤਫਹਿਮੀ ਹੈ ਪੰਜਾਬ ਦੇ ਲੋਕਾਂ ਦਾ ਫਤਵਾ ਬਿਲਕੁਲ ਕਲੀਅਰ 4 ਸਾਲਾਂ ਬਾਅਦ ਜਿਹੜੇ ਕੰਮ ਭਾਵੇਂ ਉਹ ਦਿਨੇ ਬਿਜਲੀ ਭਾਵੇਂ ਉਹ ਕੱਸੀ ਦਾ ਸੂਏ ਦਾ ਪਾਣੀ ਭਾਵੇਂ ਉਹ ਫੌਜ ਦੇ ਜਵਾਨ ਜਾਂ ਪੁਲਿਸ ਦੇ ਜਵਾਨ ਦੀ ਸ਼ਹੀਦੀ ਤੇ 1 ਕਰੋੜ ਰੁਪਈਆ ਉਹਨਾਂ ਦੇ ਪਰਿਵਾਰ ਨੂੰ ਕਿਉਂਕਿ ਪਿੰਡਾਂ ਨਾਲ ਸੰਬੰਧਿਤ ਨੇ ਸਾਰੇ ਭਾਵੇਂ 58000 ਨੌਕਰੀਆਂ ਭਾਵੇਂ ਟੋਲ ਪਲਾਜ਼ੇ ਬੰਦ ਕਰਨੇ ਭਾਵੇਂ ਉਹ ਸ਼ਤਾਬਦੀਆਂ ਮਨਾਉਣੀਆਂ ਗੁਰੂ ਸਾਹਿਬ ਦੀਆਂ ਉਹ ਸਾਡੇ ਫਰਜ਼ਾਂ 'ਚ ਆ ਜਾਂਦੇ ਸਾਰੇ ਸੋ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਔਰ ਸਾਨੂੰ ਉਮੀਦ ਹੈ ਕਿ ਜਿੱਥੇ-ਜਿੱਥੇ ਸਾਡੇ ਜਿਹੜੇ ਕੈਂਡੀਡੇਟ ਨੇ ਬਹੁਤ ਘੱਟ ਮਾਰਜਨ ਤੇ ਹਾਰੇ ਵੀ ਨੇ ਉੱਥੇ-ਉੱਥੇ ਉਹ ਆਪਣੀਆਂ ਕਮੀਆਂ ਲੱਭਣਗੇ ਲੋਕਾਂ ਕੋਲ ਜਾਵਾਂਗੇ ਕਿਹੜੀ ਕਮੀ ਰਹੀ ਕਿ ਲੋਕਾਂ ਨੇ ਜਿਹੜਾ ਉਹ ਫਤਵਾ ਜਿਹੜਾ ਥੋੜੇ ਜਿ ਮਾਰਜਨ ਤੇ ਕਿਤੇ ਹੋਰ ਕੀਤਾ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਨੀ ਚਾਹੀਦੀ ਹੈ ਮੈਂ ਸਾਰੇ ਆਪਣੀ ਪਾਰਟੀ ਦੇ ਵਰਕਰਾਂ ਚੇਅਰਮੈਨਾਂ ਜਾਂ ਲੀਡਰਾਂ ਨੂੰ ਅਸੀਂ ਉੱਥੇ ਭੇਜਾਂਗੇ ਲੋਕਾਂ ਕੋਲੇ ਅਸੀਂ ਲੋਕਾਂ ਦੇ ਵਿੱਚੋਂ ਹੀ ਨਿਕਲੇ ਆ ਲੋਕਾਂ ਚ ਹੀ ਰਹਿਣਾ ਤੇ ਇਸ ਜਿਹੜਾ ਜਿਸ ਤਰ੍ਹਾਂ ਮੈਂ ਕੇਜਰੀਵਾਲ ਸਾਹਿਬ ਨੇ ਦੱਸਿਆ ਕਿ ਪਹਿਲਾਂ 17 ਚ ਸਰਕਾਰ ਬਣੀ 18 ਚ ਵੋਟਾਂ ਪੈ ਗਈਆਂ 12 ਚ ਸਰਕਾਰ ਬਣੀ 13 ਚ ਪੈ ਗਈਆਂ ਹੁਣ 22 ਚ ਸਰਕਾਰ ਬਣੀਆਂ ਲਗਭਗ 26 ਚ ਵੋਟਾਂ ਪਈਆਂ ਪੌਣੇ 4 ਸਾਲ ਬਾਅਦ ਅੱਜ ਅਗਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਸ਼ਾਇਦ ਕੋਰ ਲੱਗ ਜਾਊਗਾ ਇਲੈਕਸ਼ਨ ਦਾ 1 ਸਾਲ ਰਹਿ ਗਿਆ ਸੋ ਅਸੀਂ ਆਪਣੇ ਵੱਲੋਂ ਬੈਸਟ ਐਫਰਟਸ ਕਰ ਰਹੇ ਹਾਂ ਜਿੰਨੇ ਗਰੰਟੀਆਂ ਜਿਹੜੀਆਂ ਅਸੀਂ ਦਿੱਤੀਆਂ ਵੀ ਨਹੀਂ ਸੀ ਉਹ ਵੀ ਪੂਰੀਆਂ ਕਰਤੀਆਂ ਜਿਹੜੀਆਂ 2-4 ਰਹਿੰਦੀਆਂ ਨੇ ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਤੇ ਵੀ ਗੌਰ ਕਰਕੇ ਤੇ ਸਾਰਾ ਲੇਖਾ-ਜੋਖਾ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ